ਨਹੀਂ, ਇਹ ਮੇਰੇ ਹਿਸਾਬ ਨਾਲ ਬਹੁਤ ਵਧੀਆ ਟਰੈਕਟਰ ਹੈ। ਇਹਨਾਂ ਦਾ ਜਿਹੜੇ ਹਿਸਾਬ ਦੇ ਇਹਦੇ ਫੰਕਸ਼ਨ ਦਿੱਤੇ ਵੇ ਆ ਚੰਗੇ ਚੰਗੇ, ਆਇਲ ਵਾਲਾ ਵੀ ਅਲੱਗ ਦਿੱਤਾ।
ਹਾਂਜੀ ਕਿਸਾਨ ਭਰਾਵੋ, ਅੱਜ Pind ਛੇ H ਡਬਵਾਲੀ ਨੇੜੇ ਗੰਗਾਨਗਰ ਅੱਜ ਫੇਰ ਦੋਨੇ ਟਰੈਕਟਰਾਂ ਦੀ ਡੈਮੋ ਆਈ ਆ। ਬਣੇ ਰਹੋ ਪੂਰੀ ਵੀਡੀਓ ਦੇ ਨਾਲ, ਸਾਰੇ ਕਿਸਾਨ ਭਰਾਵਾਂ ਦੇ ਰਿਵਿਊ ਇੱਥੋਂ ਵੀ ਲਵਾਂਗੇ। Pind ਛੇ H ਡਬਵਾਲੀ ਗੰਗਾਨਗਰ, T ਚੁਰੰਜਾ ਦੇ ਪਿੱਛੇ ਸੱਤ ਤੋਤੇ ਆ ਤੇ ਵੀਹ ਪਚਵੰਜਾ ਫੋਰ ਬਾਈ ਫੋਰ ਦੇ ਮਗਰ ਹੈਗੇ ਆ ਨੌ ਤੋਤੇ ਕੇਸਰੀ ਸਿੰਘਪੁਰ ਵਾਲੇ। ਪਰਫਾਰਮੈਂਸ ਦੋਨਾਂ ਦੀ ਚੈੱਕ ਕਰੀ ਜਾਊਗੀ। ਬਾਅਦ ਦੇ ਵਿੱਚ T ਚੁਰੰਜਾ ਦੇ ਪਿੱਛੇ ਵੀ ਨੌ ਤੋਤੇ ਜਿਹੜੇ ਹੈਗੇ ਆ ਉਹ ਪਾਵਾਂਗੇ। ਪਹਿਲੇ ਮੀਡੀਅਮ ਦੇ ਵਿੱਚ ਚੱਲਦੇ ਆ। ਤੋਰਾ ਚੈੱਕ ਕਰ ਲਓ, ਲੱਗ ਵੀ ਪੂਰਾ। Pind ਛੇ H ਦੇ ਇਕੱਲੇ ਇਕੱਲੇ ਜੱਗੇ ਪੰਗਾ ਲੈਂਦਾ।
ट्रैक्टर का पता थोड़ी यार है।
ਨਹੀਂ ਨਹੀਂ,
ये तो ठीक हो गए, दो बैठे हैं, दोनों को चोट लग जाएगी तो दिक्कत हो जाएगी।
ਹੁਣ T ਚੁਰੰਜਾ ਦੇ ਪਿੱਛੇ ਨੌ ਤੋਤੇ ਪਾਵਾਂਗੇ। ਨੌ ਤੋਤਿਆਂ ਤੇ ਵੀ ਇਹਦੀ ਪਰਫਾਰਮੈਂਸ ਜਿਹੜੀ ਆ ਉਹ ਚੈੱਕ ਕਰਾਂਗੇ ਆਪਾਂ।
ਲਓ ਵੀ ਕਿਸਾਨ ਭਰਾ ਸ਼ੁਗਲ ਮੇਲਾ ਵੀ ਕਰਦੇ ਆ। ਹਾਂਜੀ ਕਿਸਾਨ ਭਰਾਵੋ, ਪਹਿਲੇ ਮੀਡੀਅਮ ਦੇ ਵਿੱਚ ਚੱਲ ਰਿਹਾ ਤੇ ਚੌਦਾਂ ਸੌ ਪੰਦਰਾਂ ਸੌ ਆਰ ਪੀ ਐਮ ਤੇ ਚੱਲ ਰਿਹਾ ਟਰੈਕਟਰ।
ਇਹ ਜਿਹੜੀ ਸੈਂਸਿੰਗ ਆ, ਸੈਂਸਿੰਗ ਤੁਸੀਂ ਚੈੱਕ ਕਰ ਲਓ। ਨਾ ਤਾਂ ਟਰੈਕਟਰ ਚੱਕਿਆ ਜਾਂਦਾ, ਨਾ ਸਲਿੱਪ ਕੱਢਣ ਦਿੰਦਾ ਟਰੈਕਟਰ, ਨਾਲ ਦੀ ਨਾਲ ਸੈਂਸਿੰਗ ਕਰਦਾ ਤੇ ਟਰੈਕਟਰ ਅੱਗੇ। ਉਹ ਚੈੱਕ ਕਰ ਲਓ ਤੁਸੀਂ, ਬਾਈ ਦੇ ਰਹੇ ਆ ਆਪਦੇ ਰਿਵਿਊ। ਹੁਣ ਇੰਪਲੀਮੈਂਟ ਜਿਹੜੇ ਚੇਂਜ ਕਰਨਗੇ, ਜਿਹੜੇ ਨੌ ਤੋਤੇ ਆ ਉਹ ਟੀ ਚੁਰੰਜਾ ਦੇ ਮਗਰ ਪਾਉਣਗੇ ਵੀਹ ਪਚਵੰਜਾ ਚੋਂ ਕੱਢ ਕੇ। ਟੀ ਚੁਰੰਜਾ ਦੀ ਪਰਫਾਰਮੈਂਸ ਜਿਹੜੀ ਨੌ ਤੋਤਿਆਂ ਤੇ ਉਹ ਵੀ ਆਪਾਂ ਚੈੱਕ ਕਰਾਂਗੇ। ਸਾਰੇ ਕਿਸਾਨ ਭਰਾ ਖੜੇ ਆ। ਇਹ ਆ ਜੀ ਏ ਕੇ, ਇਹ ਟਰੈਕਟਰ ਹੈ ਜੀ ਏ ਕੇ ਟੀ ਚੁਰੰਜਾ, ਪੰਜਾਹ ਐਚ ਪੀ ਦੀ ਕੈਟਾਗਰੀ, ਨੌ ਤੋਤੇ। ਪਰਫਾਰਮੈਂਸ ਤੁਸੀਂ ਚੈੱਕ ਕਰ ਲਓ। ਡੈਮੋ ਦੇ ਵਿੱਚ ਪਹਿਲੀ ਵਾਰ ਨੌ ਤੋਤਿਆਂ ਤੇ ਜੋੜਿਆ। ਇੱਧਰ ਵੀਹ ਪਚਵੰਜਾ ਪੁੱਠਾ ਸੱਤ ਤੋਤਿਆਂ ਦੇ ਲਿਆਂਦਾ, ਨੌ ਕੱਢ ਕੇ ਇਹਦੇ ਮਗਰ ਪਾਏ ਆ ਸੱਤ। ਫੋਰ ਬਾਈ ਫੋਰ ਗੇਅਰ ਦੇ ਵਿੱਚ ਆ।
ਹੁਣ ਚਲੋ।
ਹਾਂਜੀ, ਸ਼ੁਭ ਨਾਮ ਆਪਣਾ ਰੁਪਿੰਦਰ ਸਿੰਘ, ਪਿੰਡ ਆਪਣਾ ਛੇ ਐਚ ਹੈ। ਇੱਥੇ ਵਾਹੀ ਕਰਦੇ।
अभी आपने agriking का बीस पचपन फोर व्हील और ए के टी फिफ्टी फोर दोनों मॉडल चलाए हैं, तो कैसे क्या चले?
ਨਹੀਂ, ਇਹ ਮੇਰੇ ਹਿਸਾਬ ਨਾਲ ਬਹੁਤ ਵਧੀਆ ਟਰੈਕਟਰ ਹੈ। ਇਹਨਾਂ ਦਾ ਜਿਹੜੇ ਹਿਸਾਬ ਦੇ ਇਹਦੇ ਫੰਕਸ਼ਨ ਦਿੱਤੇ ਹੋਏ ਆ ਚੰਗੇ ਚੰਗੇ, ਆਪ ਆਇਲ ਵਾਲਾ ਵੀ ਅਲੱਗ ਦਿੱਤਾ ਹੈ, ਟਰਾਲੀ ਵਾਲਾ।
हम्म हम्म। ट्रॉली के लिए अलग सेपरेट टैंक है।
ਹਾਂ, ਤੇ ਇਹਦੇ ਮਗਰ ਨੌ ਸੱਬਲਾਂ ਵਾਲੇ ਹਲ ਆਹ ਪਾ ਕੇ ਵੇਖੀ ਹੈ, ਕੇਸਰੀ ਸਿੰਘਪੁਰ ਦੇ ਬਣੇ ਹੋਏ ਆ। ਇਹ ਨਿਊ ਹਾਲੈਂਡ ਮਸਾਂ ਕਹਿੰਦਾ ਤੇ ਇੰਨਾ ਪੱਕਾ ਵਾਹਣ ਇਹ ਵੀ ਕਦੇ ਮੇਰੇ ਹਿਸਾਬ ਨਾਲ ਤਾਂ ਵਾਹਿਆ ਹੀ ਨਹੀਂ।
हम्म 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 हम्म।
ਤੇ ਅੱਜ ਜੜਾਂਗੇ ਕੱਢ ਤੇ ਇਹਨਾਂ ਨੇ ਬਹੁਤ ਵਧੀਆ ਖਿਚਾਈ ਆ, ਨਾ ਕੋਈ ਧੂੰਆਂ ਮਾਰਦੇ ਆ, ਨਾ ਕੋਈ ਜਿੱਥੇ ਰੇਸ ਕਰ ਦਿੰਦੇ ਆ ਕੋਈ ਡੇਢ ਸੌ ਡੇਢ ਸੌ ਚੱਕਰ ਮਸਾਂ ਤੋੜਦਾ ਨਹੀਂ ਆ।
ਚੱਕਰ ਨਹੀਂ ਤੋੜਦਾ।
ਆਮ ਟਰੈਕਟਰ ਦੋ ਸੌ ਦੋ ਸੌ ਕਰ ਦਿੰਦੇ ਆ।
हाँ, अभी यही सेम नो वाला इसके फिफ्टी फोर के साथ में चलाए थे,
हाँ, इसको लगाया।
ਨਹੀਂ, ਇਹ ਵੀ ਖਿਚਾਈ ਦੇ ਮਾਮਲੇ 'ਚ ਤਾਂ ਇਹ ਵੀ ਬਹੁਤ ਵਧੀਆ।
ये कैसे चला?
ਅੱਠ ਸੌ ਪਚਵੰਜਾ ਮੇਰੇ ਹਿਸਾਬ ਨਾਲ ਇਹਦੀ ਰੀਸ ਨਹੀਂ ਕਰਦਾ ਅੱਜ।
ਪਰ
अच्छा,
ਜੇ ਅੱਜ ਮੁਕਾਬਲਾ ਕੀਤਾ ਜਾਵੇ ਤਾਂ
आठ सौ पचपन में इसमें कि- कितना के वो फर्क है?
ਅੱਠ ਸੌ ਪਚਵੰਜਾ ਤਾਂ ਦਿਨ ਰਾਤ ਦਾ ਹੀ ਫਰਕ ਆ।
ਦਿਨ ਰਾਤ ਦਾ ਫਰਕ ਆ।
ਇਹਦੇ ਬਰਾਬਰ ਮੇਰੇ ਹਿਸਾਬ ਨਾਲ ਕੋਈ ਕੰਪੀਟੀਸ਼ਨ ਕਰ ਲੇ ਤਾਂ ਮੇਰੇ ਹਿਸਾਬ ਨਾਲ ਬਰਾਬਰ ਨਹੀਂ ਆਉਂਦਾ।
ਇਹਦੇ ਫੰਕਸ਼ਨ ਬਹੁਤ ਆ।
हाँ, यही पूछ रहे हैं भाई, जैसे वो ट्रैक्टर आपने चलाया।
ਨਹੀਂ, ਇਹ ਫੋਕੀਆਂ ਗੱਲਾਂ ਨਹੀਂ ਆ। ਜੇ ਕੋਈ ਮੁਕਾਬਲਾ ਕਰਨਾ ਚਾਹੁੰਦਾ ਤਾਂ ਉਹ ਬਰਾਬਰ ਲਾ ਸਕਦਾ,
सही में चलो एक
हाँ।
ਆਪਦਾ ਵਹਿਮ ਕੱਢ ਸਕਦਾ।
हम्म, कुल मिला के ट्रैक्टर दोनों ही अच्छे चले।
ਸਾਇਲੈਂਟ ਟਰੈਕਟਰ ਆ, ਕੋਈ ਜਾਨ ਨਹੀਂ ਖਾਂਦੇ। ਹੁਣ ਅੱਠ ਸੌ ਪਚਵੰਜਾ ਉੱਤੇ ਚੜ੍ਹ ਜਾਂਦੇ ਆ, ਦਿਮਾਗ ਖਾ ਜਾਂਦਾ ਉੱਤੇ, ਆਵਾਜ਼ ਹੀ ਇੰਨੀ ਕਰਦਾ।
हम्म हम्म हम्म,
ਪਰ ਲੋਕਾਂ 'ਚ ਹੂਆ ਬਣਿਆ ਹੋਇਆ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ। ਕੋਈ ਨਵੀਂ ਤਕਨੀਕ ਲਓ, ਬਹੁਤ ਵਧੀਆ।
सही बात है। एक इसमें क्या है कि जैसे किर्लोस्कर का इंजन लगाया कंपनी ने, पुणे वाला है ये three R one zero four zero, इसकी डीजल एवरेज अदर ट्रैक्टर से बहुत बढ़िया है।
ਹਾਂ, ਮਾਲੀ ਵਾਲਾ ਨਹੀਂ ਹੈ। ਪੁਣੇ ਵਾਲੇ ਦੀ ਜ਼ਿਆਦਾ ਹੈ।
जैसे दूसरा ट्रैक्टर घंटे का भाई छः से सात लीटर लेगा, तो अपना ट्रैक्टर उससे एक से डेढ़ लीटर घंटे का डीजल भी कम लेगा। और।